ਲਓ ਜੀ, ਕਰੋ ਗੰਗਾ ਮਈਆ ਜੀ ਦੇ ਦਰਸ਼ਨ। ਪੰਟੂਨ ਪੁਲ ਦੇ ਉੱਤੋਂ ਅਸੀਂ ਤੁਹਾਨੂੰ ਘਾਟਾਂ ਦੇ ਦਰਸ਼ਨ ਕਰਾ ਰਹੇ ਹਾਂ। ਇਹ ਪੰਟੂਨ ਪੁਲ ਹੈ ਔਰ ਇਧਰਲੇ ਪਾਸੇ ਵੀ ਦੇਖ ਸਕਦੇ ਹਾਂ ਕਿ ਕਿਸ ਤਰੀਕੇ ਨਾਲ ਹਜ਼ਾਰਾਂ ਲੋਕ ਇਹਨਾਂ ਘਾਟਾਂ ਉੱਤੇ ਇਸ਼ਨਾਨ ਕਰ ਰਹੇ ਨੇ। ਪੁਲਿਸ ਦੇ, ਗੋਤਾਖੋਰਾਂ ਦੇ, ਬੇੜੀਆਂ ਦੇ ਵੀ ਸਾਰੇ ਪ੍ਰਬੰਧ ਇੱਥੇ ਸੁਚੱਜੇ ਕੀਤੇ ਗਏ ਆ। ਜਿਵੇਂ ਆਪਾਂ ਇਹਨੂੰ ਕਹਿ ਸਕਦੇ ਹਾਂ, ਇਹ ਪੁੰਨ, ਦਾਨ, ਇਸ਼ਨਾਨ ਤੇ ਪ੍ਰਭੂ ਦਾ ਨਾਂ, ਇਹ ਸਾਰੀਆਂ ਚੀਜ਼ਾਂ ਦਾ ਸੰਗਮ ਹੈ।
ਬੋਲੇ ਸੋ ਨਿਹਾਲ।
ਲਓ ਜੀ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਸੰਗਮ ਘਾਟ। ਸੰਗਮ ਘਾਟ ਗੰਗਾ ਜੀ ਦਾ ਪ੍ਰਯਾਗਰਾਜ mahakumbh ਤੁਸੀਂ ਦੇਖ ਰਹੇ ਹੋ। ਥਾਂ ਥਾਂ ਦੇ ਉੱਤੇ ਬੇੜੀਆਂ ਦਿਖਾਈ ਦੇ ਰਹੀਆਂ ਨੇ, ਥਾਂ ਥਾਂ ਉੱਤੇ ਪੁਲਿਸ ਮੁਲਾਜ਼ਮ ਵਿੱਚ ਦਿਖਾਈ ਦੇਣਗੇ ਤੇ ਸੰਗਤਾਂ ਦਾ ਭਾਰੀ ਇਕੱਠ। ਪਿਛਲੇ ਪਾਸੇ ਔਰਤਾਂ ਦੇ, ਬੱਚਿਆਂ ਦੇ ਵਸਤਰ ਚੇਂਜ ਕਰਨ ਵਾਸਤੇ, ਗਿੱਲੇ ਕੱਪੜੇ ਚੇਂਜ ਕਰਨ ਲਈ ਇਸ਼ਨਾਨ ਤੋਂ ਬਾਅਦ ਬਕਾਇਦਾ ਪ੍ਰਬੰਧ ਕੀਤਾ ਗਿਆ, ਬਾਕਸ ਬਣੇ ਹੋਏ ਨੇ ਔਰ ਇੱਥੋਂ ਤੱਕ ਗੱਡੀਆਂ ਵੀ ਆ ਰਹੀਆਂ ਨੇ। ਦੂਰ ਤੱਕ ਤੁਸੀਂ ਤੁਹਾਡੀ ਨਜ਼ਰ ਪੈਂਦੀ ਹੋਏਗੀ, ਤੁਸੀਂ ਦੇਖ ਪਾਓਗੇ ਕਿ ਓਵਰ ਬ੍ਰਿਜ ਬਣੇ ਹੋਏ ਨੇ, ਉਸ ਦੇ ਉੱਤੋਂ ਵੀ ਲੰਘ ਕੇ ਹਜ਼ਾਰਾਂ ਸਾਧੂ ਸੰਤ ਲੋਕ ਪੁਲ ਦੇ ਉੱਪਰੋਂ ਜਾਂਦੇ ਤੁਹਾਨੂੰ ਦਿਖਾਈ ਦੇ ਰਹੇ ਨੇ ਔਰ ਬੜੇ ਉਤਸ਼ਾਹ ਦੇ ਨਾਲ ਲੋਕ ਆਸ਼ੀਰਵਾਦ ਲੈ ਰਹੇ ਨੇ ਗੰਗਾ ਮਈਆ ਦਾ। ਔਰ ਇੱਥੇ ਪੁਖਤਾ ਪ੍ਰਬੰਧ ਯੂਪੀ ਸਰਕਾਰ ਵੱਲੋਂ ਕੀਤੇ ਨਜ਼ਰ ਆ ਰਹੇ ਥਾਂ ਥਾਂ। ਇਸ ਦੇ ਪਾਰ ਵੀ ਗੰਗਾ ਦੇ ਆਰ ਪਾਰ ਦੋਨਾਂ ਸਿਰਿਆਂ ਦੇ ਉੱਤੇ ਵਿਸ਼ਾਲ ਪ੍ਰਬੰਧ ਨੇ, ਟੈਂਟ ਸਿਟੀ ਵਸਾਏ ਗਏ ਨੇ, ਸੈਕਟਰ ਅਲੱਗ-ਅਲੱਗ ਬਣਾ ਕੇ ਨਗਰ ਵਸੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਕਿਨਾਰੇ ਉੱਤੇ, ਘਾਟਾਂ ਦੇ ਕਿਨਾਰਿਆਂ ਉੱਤੇ ਬੋਰੇ ਲਗਾ ਕੇ ਪ੍ਰਬੰਧ ਕੀਤਾ ਗਿਆ ਔਰ ਇਸ਼ਨਾਨ ਵਾਸਤੇ ਬੋਰਿਆਂ ਰਾਹੀਂ ਤੁਸੀਂ ਥੱਲੇ ਉਤਰ ਸਕਦੇ ਹੋ। ਕੋਈ ਹਾਦਸਾ ਨਾ ਵਾਪਰੇ, ਇਸ ਕਰਕੇ ਪੁਖਤਾ ਪ੍ਰਬੰਧ ਕੀਤੇ ਨੇ। ਉਸ ਤੋਂ ਅੱਗੇ ਬੇੜੀਆਂ ਦਾ ਵੀ ਪ੍ਰਬੰਧ ਹੈ, ਗੋਤਾਖੋਰਾਂ ਦਾ ਪ੍ਰਬੰਧ ਹੈ, ਇਹ ਤੁਸੀਂ ਦੇਖ ਪਾ ਰਹੇ ਹੋ। ਜੀ ਤੁਸੀਂ ਦੇਖ ਰਹੇ ਹੋ ਜੀ ਨਾਗ ਵਾਸੁਕੀ ਪੰਟੂਨ ਪੁਲ, pantoon pul ਬਣਿਆ ਹੋਇਆ ਤੇ ਇਸ ਤੋਂ ਅਗਲੇ ਪਾਸੇ ਵੀ ਨਗਰ ਹੈ ਤੇ ਵਾਪਸੀ ਦਾ ਮਾਰਗ ਹੈ ਇੱਥੋਂ ਘਾਟ ਤੋਂ। ਔਰ ਦੇਖ ਰਹੇ ਹੋ ਕਿ ਲੋਕ ਕਿਸ ਤਰ੍ਹਾਂ ਹੁੰਮ ਹੁਮਾ ਕੇ ਪਹੁੰਚ ਰਹੇ ਨੇ। ਔਰ ਜਿੱਥੇ ਘਾਟ ਦਾ ਇਹ ਸੁੰਦਰ ਨਜ਼ਾਰਾ, ਉੱਥੇ ਨਾਲ ਦੀ ਨਾਲ ਪੁਲਿਸ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ। ਦੇਖੋ, ਇਸ ਰੋਡ ਦੇ ਉੱਤੇ ਨਾਕਾ ਲਗਾਇਆ ਗਿਆ। ਇਸ ਨਾਕੇ ਤੋਂ ਅੱਗੇ ਜਾਣਾ ਉਹ ਮਨ੍ਹਾ ਹੈ, ਗੱਡੀਆਂ ਨਹੀਂ ਜਾ ਰਹੀਆਂ, ਪੈਦਲ ਦਾ ਹੀ ਅੱਗੇ ਰਸਤਾ ਹੈ ਜਾਂ ਵੱਧ ਤੋਂ ਵੱਧ ਬਾਈਕ ਜਾ ਸਕਦੇ ਨੇ। ਘਾਟ ਦੇ ਦੋਨੇ ਪਾਸੇ ਲੋਕ ਹੁੰਮ ਹੁਮਾ ਕੇ ਪਹੁੰਚੇ ਨੇ। ਜਿਵੇਂ ਆਪਾਂ ਇਹਨੂੰ ਕਹਿ ਸਕਦੇ ਹਾਂ, ਇਹ ਪੁੰਨ, ਦਾਨ, ਇਸ਼ਨਾਨ ਤੇ ਪ੍ਰਭੂ ਦਾ ਨਾਂ, ਇਹ ਸਾਰੀਆਂ ਚੀਜ਼ਾਂ ਦਾ ਸੰਗਮ ਹੈ। ਇੱਥੇ ਆਉਣ ਵਾਲੇ ਲੋਕ ਸ਼ਰਧਾਲੂ, ਇਹ ਲੋਕ ਬੈਠੇ ਨੇ, ਇਹਨਾਂ ਨੂੰ ਚਾਵਲ ਵੀ ਦਾਨ ਕਰਦੇ ਨੇ, ਹੋਰ ਵਸਤਾਂ, ਖਾਣ ਪੀਣ ਦਾ ਸਮਾਨ ਇੱਥੇ ਦਾਨ ਕੀਤਾ ਜਾਂਦਾ। ਤੇ ਨਾਲ ਦੀ ਨਾਲ ਗੰਗਾ ਜਲ ਲੈ ਕੇ ਜਾਣਾ ਹੋਵੇ ਕਿਸੇ ਨੇ ਤੇ ਉਹਦੇ ਵਾਸਤੇ ਵੀ ਬੋਤਲਾਂ ਵਾਲੇ ਵੀ ਬੈਠੇ ਨੇ। ਹਰ ਤਰ੍ਹਾਂ ਦਾ ਪ੍ਰਬੰਧ ਇੱਥੇ ਦੇਖਣ ਨੂੰ ਤੁਸੀਂ ਮਿਲ ਸਕਦਾ। ਇਹ ਗੰਗਾ ਮਈਆ ਜੀ ਦੇ ਦਰਸ਼ਨ ਤੁਸੀਂ ਕਰ ਸਕਦੇ ਹੋ। ਲਓ ਜੀ, ਕਰੋ ਗੰਗਾ ਮਈਆ ਜੀ ਦੇ ਦਰਸ਼ਨ। ਪੰਡੂਨ ਪੁਲ ਦੇ ਉੱਤੋਂ ਅਸੀਂ ਤੁਹਾਨੂੰ ਘਾਟਾਂ ਦੇ ਦਰਸ਼ਨ ਕਰਾ ਰਹੇ ਹਾਂ। ਇਹ ਪੰਟੂਨ ਪੁਲ ਹੈ ਔਰ ਇੱਧਰਲੇ ਪਾਸੇ ਵੀ ਦੇਖ ਸਕਦੇ ਹਾਂ ਕਿ ਕਿਸ ਤਰੀਕੇ ਨਾਲ ਹਜ਼ਾਰਾਂ ਲੋਕ ਇਹਨਾਂ ਘਾਟਾਂ ਉੱਤੇ ਇਸ਼ਨਾਨ ਕਰ ਰਹੇ ਨੇ। ਪੁਲਿਸ ਦੇ ਗੋਤਾਖੋਰਾਂ ਦੇ, ਬੇੜੀਆਂ ਦੇ ਵੀ ਸਾਰੇ ਪ੍ਰਬੰਧ ਇੱਥੇ ਸੁਚੱਜੇ ਕੀਤੇ ਗਏ ਆ। ਜਿਵੇਂ ਤੁਸੀਂ ਦੇਖ ਪਾ ਰਹੇ ਹੋ, ਦੂਰ ਬੇੜੀ ਪਾਣੀਆਂ ਵਿੱਚ ਹਿਲਦੀ ਹੋਈ। ਅਗਰ ਕੋਈ ਕਿਸੇ ਦਾ ਵਸਤਰ, ਕੋਈ ਚੀਜ਼, ਕੋਈ ਕੱਪੜਾ, ਇਸ ਤਰ੍ਹਾਂ ਦੀ ਕੋਈ ਚੀਜ਼ਾਂ ਜਿਹੜੀਆਂ ਉਹ ਹੁਣ ਉਹ ਲਗਾਤਾਰ ਇਹਨਾਂ ਵਿੱਚੋਂ ਚੁਗਿਆ ਜਾ ਰਿਹਾ ਤਾਂ ਕਿ ਜਿਹੜੇ ਸ਼ਰਧਾਲੂ ਆ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਗੰਦਗੀ ਦਾ ਸਾਹਮਣਾ ਨਾ ਕਰਨਾ ਪਵੇ। ਹਾਲਾਂਕਿ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਓਨਾ ਸਾਫ਼ ਇੱਥੇ ਨਹੀਂ ਹੈ, ਕਿਉਂਕਿ ਇਹ ਵੀ ਇੱਕ ਤਰਾਸਦੀ ਹੈ ਕਿ ਅੱਜ ਦਾ ਮਨੁੱਖ ਇੰਨਾ ਨਿੱਜ ਪ੍ਰਸਤ ਹੋ ਗਿਆ ਕਿ ਉਹ ਕੁਦਰਤ ਨਾਲ ਖਿਲਵਾੜ ਕਰਨ ਤੋਂ ਨਹੀਂ ਝਿਜਕਦਾ। ਤੇ ਕੁਦਰਤ ਦੇ ਖਿਲਵਾੜ ਦਾ ਸਭ ਤੋਂ ਦੁਖਦ ਪਰਿਣਾਮ ਕਹਿ ਸਕਦੇ ਹਾਂ, ਸਭ ਤੋਂ ਦੁਖਦ ਸਬੂਤ ਇਹ ਗੰਗਾ ਜੀ ਤੋਂ ਮਿਲਦਾ। ਜੇ ਅਸੀਂ ਗੰਗਾ ਵਰਗੇ ਸਾਡੀ ਆਸਥਾ ਦੇ ਮੰਨੇ ਪਰਮੰਨੇ ਪ੍ਰਤੀਕ ਜੇ ਅਸੀਂ ਉਹਨਾਂ ਨੇ ਗੰਧਲਾ ਕਰ ਲਿਆ ਤੇ ਅਸੀਂ ਕਿੱਥੇ ਖੜ੍ਹੇ ਅੱਜ ਦਾ ਮਨੁੱਖ, ਇਹ ਸਾਡੇ ਅੱਗੇ ਵੱਡਾ ਸਵਾਲੀਆ ਨਿਸ਼ਾਨ ਲਗਾ ਰਿਹਾ। ਸੋ ਇਹਦੇ ਉੱਤੇ ਸੋਚਣਾ ਵਿਚਾਰਨਾ ਬਣਦਾ। चल रहा है आपके यहाँ ये कैसी कैसी माला है, कुछ जानकारी देंगे इसके बारे में?
बिल्कुल कर देंगे आपको।
तो बताइए जी।
इधर ये रुद्राक्ष का माला है।
जी।
ये बाबा लोगों नागाओं को पहनने के लिए कंठी है रुद्राक्ष।
कंठी है, रुद्राक्ष, ठीक है।
ये तुलसी का माला है, चंदन का है, कमल गट्टा रखा हुआ है, तुलसी की कंठियाँ हैं, उधर सब कड़े हैं, ब्रेसलेट्स हैं,
तुलसी का माला, चंदन का है। जी जी जी। हाँ, कड़े भी हैं, ब्रेसलेट हैं
शालिग्राम भगवान।
अरे पैसा लेना, पैसा टेंशन नहीं यार, तो पैसा टेंशन मत लेकर मतलब।
जी।
ਬੋਲੇ ਸੋ ਨਿਹਾਲ।